ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ।
ਸੱਚੇ ਪਾਤਸ਼ਾਹ, ਤੁਸੀਂ ਕਹਿੰਦੇ ਹੋ ਵੀ ਕੋਈ ਵੀ ਹਿੰਦੂ ਤੇ ਮੁਸਲਮਾਨ ਨਹੀਂ। ਦੇਖੋ, ਮੁਸਲਮਾਨ ਤੇ ਹਿੰਦੂ ਜਿੱਥੇ ਕਿਤੇ ਦਿਖਦੇ ਹੈ। ਸੁਣ ਕੇ ਮਹਾਰਾਜ ਉੱਥੇ ਬਚਨ ਕੀਤੇ, ਹਿੰਦੂ ਮੂਲੇ ਭੂਲੇ ਖੁੱਟੀ ਜਾਹੀ, ਨਾਰਦ ਕਹਾ ਸੇ ਪੂਜ ਕਰਾਹੀ, ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜੇ ਮੁਗਧ ਗਵਾਰ, ਉਹ ਜਾਂ ਆਪ ਡੁੱਬੇ ਤੂੰ ਕਹਾਂ ਤਰਨਹਾਰ। ਇਹ ਸ਼ਲੋਕ ਵੀ ਆਉਂਦਾ ਹੈ। ਸੋ ਇੱਥੇ ਮਹਾਰਾਜ ਸਾਹਿਬ ਜੀ ਹੁਣ ਮੁਸਲਮਾਨਾਂ ਦੇ ਮਤ ਨੂੰ ਦਿਖਾਉਂਦੇ ਹਨ।
ਸ਼ਲੋਕ ਮਹੱਲਾ ਪਹਿਲਾ। ਮੁਸਲਮਾਨ ਕਹਾਵਣ ਮੁਸ਼ਕਲ,
ਹੇ ਭਾਈ, ਮੁਸਲਮਾਨ ਤਾਂ ਕਹਾ ਲੈਂਦੇ ਹੋ ਵੀ ਅਸੀਂ ਮੁਸਲਮਾਨ ਹੁੰਦੇ ਹਾਂ ਜੀ, ਪਰ ਕਹਾਉਣਾ ਬੜਾ ਮੁਸ਼ਕਲ ਹੈ। ਜੇ ਗੁਣ ਨਾ ਹੋਣ ਤਾਂ ਐਵੇਂ ਮੁਸਲਮਾਨ ਕਿਵੇਂ ਬਣ ਸਕਦਾ ਹੈ?
ਜਾ ਹੋਏ ਤਾ ਮੁਸਲਮਾਨ ਕਹਾਵੈ।
ਮੁਸਲਮਾਨਾਂ ਵਾਲੇ ਗੁਣ ਜੇ ਅੰਦਰ ਹੋਣ ਤਾਂ ਮੁਸਲਮਾਨ ਕਹਾ ਸਕਦਾ ਹੈ। ਮੁਸਲਮ ਜਿਹੜਾ ਮਾਨ ਨੂੰ ਆਪਦੇ ਹਿਰਦੇ ਚੋਂ ਮੁਸਲਮ ਨਾਮ, ਜਿਹੜਾ ਮੁਸਲਮ ਦ੍ਰਿੜ ਪੱਕਾ ਮੁਸਲਮਾਨ ਉਹ ਕਹਾ ਸਕਦਾ ਹੈ।
ਅਵਲ ਔਲ ਦੀਨ ਕਰ ਮਿੱਠਾ,
ਕਹਿੰਦੇ ਇਹ ਗੁਣ ਹੋਣ ਮੁਸਲਮਾਨ ਤਾਂ ਕਹਾਉਣਾ ਮੁਸ਼ਕਲ ਹੈ। ਅੱਵਲ ਸਭ ਤੋਂ ਪਹਿਲਾਂ ਔਲੀਏ ਜਿਹੜੇ ਹਨਗੇ, ਇਹਨਾਂ ਦੇ ਪੀਰ ਪੈਗੰਬਰ ਹਨਗੇ, ਕਰਾਮਾਤ ਵਾਲੇ ਸੰਤ, ਉਹਨਾਂ ਦੀਨ ਜਿਹੜਾ ਧਰਮ ਦਿੱਤਾ ਹੋਇਆ ਹੈ, ਉਪਦੇਸ਼ ਦਿੱਤਾ ਹੋਇਆ ਹੈ ਪਰਲੋਕ ਦੇ ਕਲਿਆਣ ਵਾਸਤੇ, ਉਸ ਦੀਨ ਮਜ਼ਹਬ ਨੂੰ, ਧਰਮ ਨੂੰ ਮਿੱਠਾ ਕਰਕੇ ਮੰਨੇ, ਨਿਸ਼ਕਾਮ ਕਰਮਾਂ ਨੂੰ ਕਰੇ।
ਮਸਕਲ ਮਾਨਾ ਮਾਲ ਮੁਸਾਵੈ,
ਅਤੇ ਮਸਕਲ ਮਾਨਾ ਮਾਨ ਜਿਹੜਾ ਇਹਦਾ ਮਸਕੱਲਾ ਕਰੇ, ਸਿਕਲ ਕਰੀਦਾ ਜਿਸ ਚੀਜ਼ ਨੂੰ ਲੋਹੇ ਦਾ ਜਰ ਲਾਈ ਦਾ ਉਹਨੂੰ ਮਸਕੱਲਾ ਕਰਨਾ ਕਹਿੰਦੇ ਹੈ। ਇੱਕ ਤਾਂ ਮਸਕੱਲਾ ਕਰਨ ਵਾਸਤੇ ਕਾਗਜ਼ ਹੁੰਦੇ ਰੇਤਣ ਵਾਲੇ, ਉਹਨਾਂ ਦੇ ਨਾਲ ਜਰ ਲੈ ਜਾਂਦਾ ਹੈ। ਇੱਕ ਮਸਕਲ ਮਾਨਾ ਮਾਰਸਾ ਮਸਕੱਲਾ ਨਾਲ ਸਿਕਲ ਕਰਨਾ, ਸਿਕਲ ਕਰੇ। ਅਤੇ ਮਸਕਲ ਜਿਹੜੀ ਮਸ ਲੱਗੀ ਹੋਈ ਹੈ ਨਾ ਅੰਦਰ ਕਾਲੀ ਵਿਦਿਆ ਦੀ ਤੇ ਮਾਣ ਆਦਿਕਾਂ ਦੀ, ਉਹਦੇ ਤਾਈਂ ਮਸਕੱਲਾ ਕਰੇ। ਵਿਵੇਕ ਦੀ ਕੂਚੀ ਲੈ ਕੇ ਉਹਦੇ ਤਾਈਂ ਉਹਦੇ ਤਾਈਂ ਲਾਹੁਣਾ ਕਰੇ, ਕਿਉਂ ਮਸਕੱਲਾ ਕਰੇ, ਮਾਂਜਣਾ ਕਰੇ, ਮਾਨ ਨੂੰ ਮਾਂਜ ਦੇਵੇ, ਮਾਨ ਜਰ ਲੱਗੀ ਹੋਈ ਹੈ।
ਮਾਲ ਮੁਸਾਵੈ।
ਅਤੇ ਮਾਲ ਜਿਹੜਾ ਧਨ ਹੈ, ਇਹ ਸਾਧ ਸੰਗਤ ਦੀ ਸੇਵਾ ਵਿੱਚ ਮੁਸਾਵੇ ਲਟਾਉਣਾ ਕਰੇ। ਉਹਨਾਂ ਪਿਆਰਿਆਂ ਦੇ ਉੱਤੇ ਆਪਣਾ ਧਨ ਆਦਿਕ ਜਿੰਨੇ ਹੈ, ਜੋ ਆਪਣੇ ਪਦਾਰਥ ਹੈ, ਉਹ ਜਿਹੜੇ ਉਹਨਾਂ ਦੇ ਲੇਖੇ ਲੱਗਣਗੇ ਉਹ ਸਫਲੇ ਹੋਣਗੇ। ਇਉਂ ਜਾਣ ਕੇ ਮਾਲ ਆਪਣਾ ਮੁਸਾਵੇ ਲਟਾਉਣਾ ਕਰੇ ਲੋਕਾਂ ਦੇ ਭਾਣੇ, ਉਹ ਉੱਥੇ ਚੰਗੇ ਪਾਸੇ ਲਾ ਕਰਕੇ ਆਪਣੇ ਸਰੀਰ ਨੂੰ ਸਫਲਾ ਸਮਝੇ। ਤੇ ਮਾਲ ਆਸੀ ਸੰਤ ਦਾ ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨੂੰ ਮੁਸਾ ਦੇਵੇ, ਲੁਟਾ ਦੇਵੇ, ਅੰਦਰੋਂ ਤਿਆਗ ਦੇਵੇ, ਮਤਲਬ
ਹੋਏ ਮੁਸੱਲਿਮ ਦੀ
ਖੁੱਲ੍ਹਾ ਦਿਲ ਕਰਕੇ ਮਾਲ ਮੁਸਾਵੈ, ਮਾਲ ਧਨ ਦੌਲਤ ਨੂੰ ਚੰਗੇ ਪਾਸੇ ਲਾਉਣਾ ਕਰੇ ਵਰਤੇ।
ਹੋਏ ਮੁਸੱਲਿਮ ਦੀਨ ਮੁਹਾਣੈ,
ਇਸ ਪ੍ਰਕਾਰ ਮੁਸਲਮ ਬਣ ਸਕਦਾ, ਮੁਸਲਮਾਨ ਬਣ ਸਕਦਾ। ਮੁਸਲਮ ਨਾਮ ਦ੍ਰਿੜ ਦਾ ਅਰਬੀ 'ਚ ਪੱਕਾ ਹੋਵੇ ਜਿਹੜੇ ਦੀਨ ਦੇ ਵਿੱਚ, ਜਿਹੜੇ ਦੀਨ ਮੁਹਾਣਾ, ਦੀਨ ਨਾਮ ਮਜ਼ਹਬ ਦੇ ਮੁਹਾਣੇ ਨਾਮ ਮਲਾਹ ਹੈ, ਜਿਹੜੇ ਜੋ ਪੈਗੰਬਰ ਮਲਾਹ ਹਨ, ਉਹਨੇ ਦਿੱਤੇ ਹੋਏ ਧਰਮ ਦੇ ਵਿੱਚ ਪੱਕਾ ਹੋਵੇ, ਦ੍ਰਿੜ ਹੋਵੇ, ਕਿਉਂ ਮੁਸਲਮਾਨ ਮੁਸਲਮਾਨ ਹੋ ਸਕਦਾ।
ਮਰਨ ਜੀਵਨ ਕਾ ਭਰਮ ਚੁਕਾਵੈ।
ਮਰਨ ਤੇ ਜਿਉਣ ਦਾ ਭਰਮ ਚੱਕ ਦੇਵੇ। ਜਿਹੜਾ ਮਰਨਾ ਹੈ ਅਤੇ ਜਿਉਣਾ ਇਹ ਭਰਮ ਪਿਆ ਹੋਇਆ ਵੀ ਮਰ ਨਾ ਜਾਵਾਂ, ਜਿਉਂਦਾ ਹੀ ਰਹਾਂ, ਇਸ ਭਰਮ ਨੂੰ ਅੰਦਰੋਂ ਚੱਕ ਦੇਵੇ। ਜੀਵਤ ਭਾਵ ਤੋਂ ਮਰ ਕਰਕੇ ਜਿਹੜਾ ਭਰਮ ਹੈ ਜੀਵ ਇਸ ਦੇ ਭੇਦ ਦਾ ਉਹਨੂੰ ਚੱਕ ਦੇਵੇ।
ਰੱਬ ਕੀ ਰਜਾਏ ਮੰਨੇ ਸਿਰ ਉੱਪਰ।
ਰੱਬ ਅਕਾਲ ਪੁਰਖ ਦੀ ਆਗਿਆ ਨੂੰ ਆਪਦੇ ਸਿਰ ਦੇ ਉੱਤੇ ਚੰਗੀ ਤਰ੍ਹਾਂ ਮੰਨੇ,
ਕਰਤਾ ਮੰਨੇ ਆਪ ਗਵਾਵੈ।
ਕਰਤਾ ਪੁਰਖ ਨੂੰ ਮੰਨੇ, ਆਪਾ ਭਾਵ ਗਵਾ ਦੇਵੇ। ਜਿਹੜਾ ਕਰਤਾ ਆਪਣੇ ਆਪ ਨੂੰ ਕਰਤਾ ਭੁਗਤਾ ਮੰਨਿਆ ਹੈ ਨਾ, ਇਹ ਆਪਾ ਭਾਵ ਇਸ ਨੂੰ ਗਵਾ ਦੇਵੇ, ਪਰਮੇਸ਼ਰ ਨੂੰ ਮੰਨਣਾ ਕਰੇ।
ਤਉ ਨਾਨਕ ਸਰਬ ਜੀਆ ਮਿਹਰਮਤ ਹੋਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਰਿਆਂ ਜੀਆਂ ਤੇ ਮਿਹਰਬਾਨੀ ਅਮਿਤ ਕਰਨ ਵਾਲਾ ਹੋਵੇ। ਇਹ ਨਾ ਕਹੇ ਹਿੰਦੂ ਹੈ, ਇਹਨਾਂ ਨੂੰ ਲੁੱਟ ਲਓ, ਖੋਹ ਲਓ, ਖਿੱਚ ਲਓ, ਤੇ ਫਿਰ ਆਪਾਂ ਨੂੰ ਪਰਲੋਕ ਵਿੱਚ ਹਿੱਸ ਮਿਲੇਗਾ, ਇਸ ਪ੍ਰਕਾਰ ਨਾ ਹੋਵੇ। ਸਾਰਿਆਂ ਜੀਆਂ ਤੇ ਮਿਹਰਬਾਨੀ ਕਰਨ ਵਾਲਾ ਹੋਵੇ। ਜੇ
ਤਾ ਮੁਸਲਮਾਨ ਕਹਾਵੈ।
ਔਰ ਤਉ ਸ਼ਬਦ ਵੀ ਇਹਦੇ ਨਾਲ ਲਾ ਲਓ, ਤਉ ਤਾਂ ਮੁਸਲਮਾਨ ਕਹਾਵੈ, ਤਾਂ ਤਾਂ ਮੁਸਲਮਾਨ ਕਹਾ ਸਕਦਾ, ਨਹੀਂ ਮੁਸਲਮਾਨ ਨਹੀਂ, ਬਿਲਕੁਲ ਕਾਫਰ ਹੀ ਹੈ। ਜੇ ਗੁਣ ਆ ਜਾਣਗੇ, ਜੇ ਸਾਰਿਆਂ ਜੀਆਂ ਤੇ ਮਿਹਰਬਾਨੀ ਕਰਨ ਵਾਲਾ ਹੋਵੇ ਤਾਂ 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 ਮੁਸਲਮਾਨ ਕਹਾ ਸਕਦਾ, ਨਹੀਂ ਐਵੇਂ ਨਹੀਂ ਮੁਸਲਮਾਨ ਬਣਦਾ।
ਮਹੱਲਾ ਚੌਥਾ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ।
ਸਤਿਗੁਰੂ ਚੌਥੇ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਮੁਸਲਮਾਨ ਦੇ ਲੱਖਣ ਗੁਰਾਂ ਨੇ ਕਹੇ ਹੈ, ਹਿੰਦੂ ਦੇ ਲੱਖਣ ਵੀ ਆਪ ਕਿਰਪਾ ਕਰਕੇ ਦੱਸੋ, ਕੌਣ ਹਿੰਦੂ ਚੰਗਾ ਹੋ ਸਕਦਾ ਹੈ? ਤਾਂ ਸੁਣ ਕੇ ਗੁਰੂ ਰਾਮਦਾਸ ਸਾਹਿਬ ਜੀ ਉਚਾਰਨ ਕਰਦੇ ਨੇ ਚੌਥੇ ਪਾਤਸ਼ਾਹ,
ਪਰ ਹਰ ਕਾਮ ਕ੍ਰੋਧ ਝੂਠ ਨਿੰਦਾ।
ਭਾਈ ਹਿੰਦੂ ਵੀ ਉਹ ਕਹਾ ਸਕਦਾ ਹੈ ਜੋ ਆਰ ਆਰੀਆ ਵਰਤ ਵਾਲਾ ਕਹਿੰਦੇ ਹਨ, ਪਰ ਹਰ
ਪਰ ਹਰ ਕਾਮ ਕ੍ਰੋਧ ਝੂਠ ਨਿੰਦਾ।
ਕਾਮ ਦਾ ਫੁਰਨਾ ਛੱਡ ਦੇਵੇ, ਕ੍ਰੋਧ ਛੱਡ ਦੇਵੇ, ਪਰਾਈ ਨਿੰਦਿਆ ਛੱਡ ਦੇਵੇ, ਝੂਠ ਬੋਲਣਾ ਛੱਡ ਦੇਵੇ,
ਤਜ ਮਾਇਆ ਅਹੰਕਾਰ ਚੁਕਾਵੈ।
ਮਾਇਆ ਦਾ ਮੋਹ ਛੱਡ ਕੇ ਹੰਕਾਰ ਜਿਹੜਾ ਹੈ ਕਿ ਮੈਂ ਮਾਇਆ ਤਿਆਗੀ ਹੈ, ਇਸ ਨੂੰ ਵੀ ਛਡਾਉਣਾ ਕਰੇ, ਚੁਕਾ ਦੇਵੇ।
ਤਜ ਕਾਮ ਕਾਮਨੀ ਮੋਹ ਤਜੈ।
ਕਾਮ ਦਾ ਫੁਰਨਾ ਵੀ ਛੱਡ ਦੇਵੇ, ਕਾਮਨੀਆਂ ਪਰ ਇਸਤਰੀਆਂ ਦਾ ਮੋਹ ਵੀ ਛੱਡ ਦੇਵੇ,
ਤਾਂ ਅੰਜਨ ਮਾਹਿ ਨਿਰੰਜਨ ਪਾਵੈ।
ਤਾਂ ਮਾਇਆ ਵਿੱਚ ਰਹਿੰਦਾ ਹੋਇਆ ਨਿਰੰਜਨ ਪਰਮੇਸ਼ਰ ਨੂੰ ਭਾਈ ਪਾ ਸਕਦਾ ਹੈ।
ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ।
ਮਾਣ ਨਾ ਚਾਹੇ ਮੇਰਾ ਲੋਕ ਜਲੂਸ ਹੀ ਕੱਢਦੇ ਫਿਰ ਮੇਰੇ ਫੁੱਲਾਂ ਦੇ ਹਾਰ ਹੀ ਪਾਉਂਦੇ ਰਹਿਣ, ਇਹ ਮਾਣ ਦੀ ਇੱਛਾ ਛੱਡ ਦੇਵੇ। ਅਮਾਨ ਦਿਲ 'ਚ ਹੰਕਾਰ ਨਾ ਕਰ ਬੈਠੇ ਮੇਰੇ ਵਰਗਾ ਕੋਈ ਨਹੀਂ, ਦਿਲ 'ਚ ਹੰਕਾਰ ਗੁਣਾਂ ਦਾ ਕਰੇ ਨਾ ਕਰੇ, ਅਤੇ ਪ੍ਰੀਤ ਛੱਡ ਦੇਵੇ ਆਪਣੀ ਦੇਹ ਦੀ, ਆਪਦੇ ਪੁੱਤਰ ਦੀ, ਪੁੱਤਰ ਦੀ ਇਸਤਰੀ ਨੂੰਹ ਆਦਿਕਾਂ ਦੀ ਪ੍ਰੀਤੀ ਵੀ ਛੱਡੇ।
ਤਜ ਪਿਆਸ ਆਸ ਰਾਮ ਲਿਵ ਲਾਵੈ।
ਇਸ ਪ੍ਰਕਾਰ ਪਿਆਸ ਤ੍ਰਿਸ਼ਨਾ ਜਿਹੜੀ ਰਸਾਂ ਕਸਾਂ ਦੇ ਭੋਗਾਂ ਦੀ ਇਹ ਛੱਡ ਦੇਵੇ, ਆਸਾ ਛੱਡ ਦੇਵੇ ਜੋੜਨ ਦੀ, ਰਾਮ ਚ ਲਿਵ ਲਾਉਣਾ ਕਰੇ।
ਨਾਨਕ ਸਾਚਾ ਮਨ ਵਸੈ।
ਇਉਂ ਸੱਚਾ ਪਰਮੇਸ਼ਰ ਜਿਨ੍ਹਾਂ ਦੇ ਮਨ 'ਚ ਗੁਰੂ ਸਾਹਿਬ ਜੀ ਕਹਿੰਦੇ ਵਸ ਜਾਂਦਾ ਹੈ।
ਸਾਚ ਸ਼ਬਦ ਹਰ ਨਾਮ ਸਮਾਵੈ।
ਸੱਚੇ ਗੁਰਾਂ ਦੇ ਸ਼ਬਦ ਕਰਕੇ, ਹਰੀ ਦੇ ਨਾਮ ਜਪ ਕਰਕੇ ਅਕਾਲ ਪੁਰਖ ਜੀ ਮਿਲ ਜਾਂਦਾ, ਤਾਂ ਤਾਂ ਭਾਈ ਹਿੰਦੂ ਕਹਾ ਸਕਦਾ ਹੈ।
ਪੌੜੀ। ਰਾਜੇ ਰਈਅਤ ਸਿਕਦਾਰ,
ਬਾਕੀ ਹਿੰਦੂ ਤੇ ਮੁਸਲਮਾਨ ਜਿਹੜੇ ਬਾਕੀ ਹੈ, ਚਾਹੇ ਕੋਈ ਰਾਜੇ ਹੈ ਹਿੰਦੂਆਂ ਦੇ, ਚਾਹੇ ਕੋਈ ਰਈਅਤ ਪਰਜਾ ਹੈ, ਚਾਹੇ ਕੋਈ ਸਿਕਦਾਰ ਥਾਣੇਦਾਰ ਹਨ, ਚਾਹੇ ਸਿੱਕਾ ਤਹਿਤ ਬਿਠਾਉਣ ਵਾਲੇ ਰੱਖਣ ਵਾਲੇ ਸਰਦਾਰ ਹਨ, ਕੋਈ ਵੀ ਸੰਸਾਰ 'ਚ ਸਰੀਰ ਕਰਕੇ ਨਹੀਂ ਰਹੇਗਾ, ਸਭ ਕੂਚ ਕਰ ਜਾਣਗੇ।
ਕੋਈ ਨਾ ਰਹਿਸੀਓ। ਹਟ ਪਟਣ ਬਾਜ਼ਾਰ,
ਜਿਹੜੀਆਂ ਹੱਟਾਂ ਬਣੀਆਂ ਹੋਈਆਂ ਹਨ ਗੀਆਂ, ਪਟਨ ਸ਼ਹਿਰ ਬਣੇ ਹੋਏ ਹੈ, ਬਾਜ਼ਾਰ ਬਣੇ ਹੋਏ ਮੰਡੀਆਂ ਦੇ, ਵਾਹਿਗੁਰੂ ਦੇ ਹੁਕਮ ਵਿੱਚ ਸਭ ਢਹਿ ਜਾਣਗੇ, ਕਾਲ ਕਰਕੇ ਨਾਸ ਹੋ ਜਾਣੇ ਹੈ, ਕਿਸੇ ਦਾ ਕੋਈ ਰਹਿਣਾ ਨਹੀਂ।
ਹੁਕਮੀ ਢਹਿਸੀਓ।
ਇਸੇ ਪ੍ਰਕਾਰ ਫਿਰ ਪੜ੍ਹੋ।
ਰਾਜੇ ਰਈਅਤ ਸਿਕਦਾਰ,
ਰਾਜੇ ਜਿਹੜੇ ਰਜਵਾੜਿਆਂ ਦੇ ਮਾਲਕ ਹੁੰਦੇ ਹੈ, ਰਈਅਤ ਪਰਜਾ, ਰਾਜੇ ਜੋ ਮੋਹ ਆਦਿਕ ਬਣੇ ਹੋਏ ਹੈ, ਰਈਅਤ ਜੋ ਉਹਨਾਂ ਦੀ ਪਰਜਾ ਕਾਮ ਕ੍ਰੋਧ ਦੇ ਵਿੱਚ ਫਸੇ ਹੋਏ ਹੈ, ਸਿਕਦਾਰ ਥਾਣੇਦਾਰ ਜੋ ਧਰਮ ਰਾਜਾ ਆਦਿਕ ਬਣੇ ਹੈ, ਕੋਈ ਵੀ ਸੰਸਾਰ 'ਚ ਨਹੀਂ ਰਹੇਗਾ।
ਹਟ ਪਟਣ ਬਾਜ਼ਾਰ,
ਹੱਟਾਂ ਜਿਹੜੇ ਸਰੀਰ ਹੈ, ਇਹ ਹੱਟਾਂ ਇੰਦਰੇ ਤੇ ਪਟਣ ਸਰੀਰ ਬਾਜ਼ਾਰ ਬਣੇ ਹੋਏ ਹੈ ਜਿਹੜੇ ਵਿਸ਼ਿਆਂ ਦੇ ਅੰਦਰ, ਇਹ ਸਭ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਢਹਿ ਹੀ ਜਾਏਗਾ।
ਹੁਕਮੀ ਢਹਿਸੀਓ। ਪੱਕੇ ਬੰਕ ਦੁਆਰ,
ਜਿਹੜੇ ਪੱਕੇ ਸੋਹਣੇ ਬੰਗ ਕਲਬੂਤੀ ਦਰਵਾਜ਼ੇ ਬਣਾਏ ਹੋਏ ਹੈ, ਇਹ ਮੂਰਖ ਆਪਦੇ ਸਮਝੀ ਬੈਠਾ ਹੈ, ਇਵੇਂ ਪੱਕੇ ਸਾਧਨ ਕਰਕੇ ਆਪਣੇ ਤਰਾਟਕ ਆਦਿਕ, ਇਉਂ ਬੰਕ ਸੁੰਦਰ ਦਰਵਾਜ਼ੇ ਇੰਦਰੀਏ ਆਦਿਕ ਮੂਰਖ ਆਪਣੇ ਜਾਣੀ ਬੈਠਾ ਹੈ।
ਮੂਰਖ ਜਾਣੈ ਆਪਣੇ। ਦਰਬ ਭਰੇ ਭੰਡਾਰ,
ਜਿਹੜੇ ਧਨ ਦੇ ਭੰਡਾਰੇ ਘਰ ਭਰੇ ਹੋਏ ਐ, ਰੀਤੇ ਖਾਲੀ ਹੋ ਜਾਣਗੇ ਖਿੰਨ ਦੇ ਵਿੱਚ, ਖਣੇ ਨਾਸ ਹੋ ਜਾਣਗੇ, ਪੱਟ ਕੇ ਲੈ ਜਾਣਗੇ।
ਰੀਤੇ ਇਕ ਖਣੇ।
ਦਰਬ ਭਰੇ ਭੰਡਾਰ ਜਿਹੜੇ ਧਨ ਗੁਣਾਂ ਦੇ ਭੰਡਾਰੇ ਭਰੇ ਫਿਰਦੇ ਨੇ, ਹਿਰਦੇ 'ਚ ਹੰਕਾਰ ਕਰਦੇ ਐ, ਉਹ ਵੀ ਖਾਲੀ ਖਿੰਨ 'ਚ ਹੀ ਹੋ ਜਾਣਗੇ।
ਤਾਜੀ ਰਥ ਤੁਖਾਰ,
ਤਾਜੀ ਤੁਰਕਾਨ ਦੇਸ਼ ਦੇ ਜਿਹੜੇ ਘੋੜੇ ਐ ਤੇਜ਼, ਰਥ ਜੰਗੀ ਮੋਟਰਾਂ ਜਿਹੜੀਆਂ ਰਥ ਹਨਗੇ, ਤੁਖਾਰ ਉੱਠ ਭਾਰ ਬਰਦਾਰੀ ਵਾਲੇ।
ਹਾਥੀ ਪਾਖਰੇ,
ਤੇ ਹਾਥੀ ਜਿਹੜੇ ਹਨਗੇ ਸਵਾਰੀਆਂ ਵਾਸਤੇ, ਪਾਖਰੇ ਕਾਠੀਆਂ ਵਾਲੇ ਘੋੜੇ, ਤੇ ਜਾਂ ਪਾਖਰੇ ਜਿਹੜੇ ਆਪਣੇ ਫੌਜੀ ਹਨਗੇ, ਪਾਖਰੇ ਸਰ ਜਿਹੜੇ ਆਪਣੇ ਸਿਪਾਹੀ ਹਨਗੇ, ਕਾਠੀਆਂ ਦੇ ਉੱਤੇ ਸਵਾਰ ਹੋਣ ਵਾਲੇ ਘੋੜ ਚੜੇ।
ਬਾਗ ਮਿਲਖ ਘਰ ਬਾਰ,
ਬਾਗ ਜਿਹੜੇ ਲਾਉਣੇ ਆ, ਮਿਲਖ ਜਗੀਰਦਾਰ ਬਣਨਾ, ਘਰ ਸੋਹਣੇ ਬਣਾਉਣੇ, ਬਾਹਰ ਬਗੀਚੇ ਸੋਹਣੇ ਬਾੜੀਆਂ ਲਾਉਣੀਆਂ ਜਾਂ ਘਰ ਤੇ ਬੂਹੇ ਆਦਿਕ।
ਕਿੱਥੈ ਸੇ ਆਪਣੇ।
ਇਹ ਕਿੱਥੇ ਰਹਿਣੇ ਆ? ਆਪਣੇ ਸਿਆਣੇ ਜਾਣੇ ਵੀ ਇਹ ਬਾਗ ਵਾਲਾ, ਇਹਨੂੰ ਵੀ ਥਾਂ ਛਾਂ ਦਿਓ ਬੈਠਣ ਨੂੰ, ਇਹ ਮਿਲਖ ਜਗੀਰ ਵਾਲਾ, ਇਹਨੂੰ ਆਦਰ ਕਰੋ, ਇਹ ਘਰ-ਬਾਰ ਵਾਲਾ, ਕਿੱਥੇ ਸਿਆਣੇ ਜਾਣੇ ਦਰਗਾਹ 'ਚ, ਕਰਨੀ ਤੋਂ ਬਿਨਾਂ ਕਿਸੇ ਦਾ ਸਤਿਕਾਰ ਨਹੀਂ ਹੋਣਾ। ਇਸੇ ਪ੍ਰਕਾਰ ਬਾਗ ਜਿਹੜੇ ਲਾ ਲਾ ਕੇ ਲੋਕਾਂ ਨੂੰ ਦਿਖਾਉਣੇ ਆ, ਹੱਥ ਦੇ ਉੱਤੇ ਸਰੋਂ ਜਮਾ ਜਮਾ ਕੇ ਮਿਲਖ ਜਗੀਰਾਂ ਦੇ ਮਾਲਕ ਬਣ ਕੇ ਆਪਣੇ ਆਪ ਨੂੰ ਅਸੀਂ ਇੰਨੀ ਜਗੀਰ ਦੇ ਮਾਲਕ ਹਾਂ, ਇੰਨਾ ਪਦਾਰਥ ਸਾਡੀ ਪੂਜਾ ਦਾ ਆਉਂਦਾ ਹੈ, ਤੇ ਘਰ ਤੇ ਬਾਹਰ, ਘਰ ਸਰੀਰ ਤੇ ਬਾਹਰ ਇੰਦਰੇ, ਇਹ ਕਿੱਥੇ ਰਹਿਣੇ ਅਸੀਂ? ਇਹ ਆਪਣੇ ਨਹੀਂ ਰਹਿਣੇ, ਸਭ ਚਲੇ ਜਾਣੇ ਹੈ। ਪਾਠ ਸੇ ਆਪਣੇ ਕਰਨਾ ਇਕੱਠਾ।
ਤੰਬੂ ਪਲੰਗ ਨਿਵਾਰ,
ਜਿਹੜੇ ਤੰਬੂ ਸੋਹਣੇ ਹਨਗੇ, ਪਲੰਗ ਨਿਵਾਰ ਨਿਵਾਰੀ ਪਲੰਗ ਹਨਗੇ ਜਿਹੜੇ, ਸਰਾਏ 'ਚ ਕਨਾਤਾਂ ਜਿਹੜੀਆਂ ਹਨਗੀਆਂ, ਲਾਲਤੀ ਅਤਲਸ ਦਾ ਬਸਤਰ ਹੁੰਦਾ, ਜਿਵੇਂ ਟੋਪੀਆਂ ਲਾਲ ਲਾਲ ਮੁਸਲਮਾਨਾਂ ਹੁੰਦੀਆਂ, ਉਹ ਅਤਲਸ ਦਾ ਬਸਤਰ ਹੁੰਦਾ ਹੈ, ਲਾਲਤੀ ਨਾਲ ਅਤਲਸੀ ਦਾ ਹੈ।
ਸਰਾਇ ਤੇ ਲਾਲਤੀ,
ਕਿਉਂ ਸਰਾਏ 'ਚ ਕਨਾਤਾਂ ਜਿਵੇਂ ਅਤਲਸੀ ਬਣੀਆਂ ਹੋਈਆਂ ਸਨ।
ਨਾਨਕ ਸੱਚ ਦਾਤਾਰ।
ਇਹ ਸਾਰੀਆਂ ਚੀਜ਼ਾਂ ਚਲੀਆਂ ਜਾਣਗੀਆਂ। ਇਵੇਂ ਤੰਬੂ ਦੀ ਨਿਆਈ ਜਿਹੜੇ ਪਖੰਡ ਬਣ ਕੇ ਆਪਣੇ ਪਲੰਘਾਂ ਦੇ ਉੱਤੇ ਹਰ ਵਕਤ ਬੈਠੇ ਹੀ ਰਹਿੰਦੇ, ਮੱਥੇ ਹੀ ਟਿਕਾਉਂਦੇ ਹੈ, ਅਤੇ ਫਿਰ ਨਵਾਰ ਆਪਣੇ ਆਪ ਨੂੰ ਪਲੰਘਾਂ ਨਵਾਰੀਆਂ ਦੇ ਉੱਤੇ ਬੈਠ ਕਰਕੇ ਨਵਾਉਂਦੇ ਹੀ ਰਹਿੰਦੇ, ਆਪਦੇ ਅੱਗੇ ਹੋਰ ਕਿਸੇ ਅੱਗੇ ਮੱਥਾ ਨਾ ਟੇਕਣਾ ਵੀ ਸਾਨੂੰ ਹੀ ਸਾਰੇ ਮੱਥੇ ਨਿਉਣ ਆ ਕੇ। ਸਰਾਜ ਕੇ ਲਾਲਤੀ ਕਨਾਤਾਂ ਲਾ ਲਾ ਕੇ ਲਾਲਤੀ ਅਤਲਸੀ ਸੌ ਸੁਹਾਗਣਾ ਬਣੇ ਰਹਿੰਦੇ ਹਨ ਜਿਹੜੇ।
ਨਾਨਕ ਸੱਚ ਦਾਤਾਰ।
ਇੱਕ ਮਹਾਰਾਜ ਕਹਿੰਦੇ ਸੱਚਾ ਅਕਾਲ ਪੁਰਖ ਹੀ ਦਾਤਾ ਹੈ, ਸਦਾ ਰਹਿਣ ਵਾਲਾ।
ਸ਼ਨਾਖਤ ਕੁਦਰਤੀ,
ਜਿਹੜਾ ਕੁਦਰਤ ਦਾ ਮਾਲਕ ਹੈ ਉਹਦੀ ਕੁਦਰਤ ਸ਼ਕਤੀ ਦੁਆਰਾ ਉਹਨੂੰ ਸਿਆਣਿਆ ਜਾ ਸਕਦਾ ਹੈ। ਜਿਹੜੇ ਕੁਦਰਤ ਪਰਮੇਸ਼ਰ ਦੀ ਸ਼ਕਤੀ ਦੇ ਤਾਂ ਹੀ ਜਾਣਦੇ ਹਨ ਕਿ ਕੁਦਰਤ ਨੇਕੀਆਂ ਕੁਦਰਤ ਬਦੀਆਂ, ਉਹ ਕੁਦਰਤੀ ਜੋ ਪਰਮੇਸ਼ਰ ਕੁਦਰਤ ਦਾ ਮਾਲਕ ਹੈ ਉਹ ਆਪਣੀ ਸ਼ਕਤੀ ਨਾਲ ਸ਼ਨਾਖਤ ਪਛਾਣਿਆ ਜਾਂਦਾ ਹੈ। ਜਿਹੜੇ ਉਸਦੇ ਕੁਦਰਤੀ ਭਾਣੇ ਨੂੰ ਮੰਨਦੇ ਹਨ ਉਹ ਉਸ ਨੂੰ ਸ਼ਨਾਖਤ ਕਰ ਲੈਂਦੇ ਹੈ, ਉਹ ਪਛਾਣ ਲੈਂਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਨਿਹਾਲ ਹੋ ਜਾਂਦੇ ਹਨ।
ਤੰਬੂ ਪਲੰਗ ਨਿਵਾ ਤੰਬੂ ਪਲੰਗ ਨਿਵਾਰ, ਸਰਾਇ ਤੇ ਲਾਲਤੀ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ।
ਸ਼ਨਾਖਤ ਕੁਦਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ ਮਹੱਲਾ ਪਹਿਲਾ।
ਨਦੀਆ ਹੋਵੈ ਧੀਣਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਪਿੱਛੇ ਅੱਠ ਸ਼ਲੋਕ ਚੌਥੇ ਹੋ ਚੁੱਕੇ ਸਨ। ਹੁਣ ਉਸ ਤੋਂ ਅੱਗੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਸਿੱਧਾ ਚਰਚਾ ਅਚਲ ਬਟਾਲੇ ਕੀਤੀ ਹੈ। ਇੱਥੇ ਇਹਨਾਂ ਨੂੰ ਕਿਹਾ ਕਿ ਮਹਾਰਾਜ ਆਪ ਦੇ ਅੰਦਰ ਸ਼ਕਤੀ ਕਿੰਨੀ ਕੁ, ਕਿਰਪਾ ਕਰਕੇ ਦੱਸੋ। ਤਾਂ ਗੁਰੂ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਬਚਨ ਉਚਾਰਨ ਕੀਤੇ ਹਨ। ਦੂਜਾ ਇਹ ਪ੍ਰਸ਼ਨ ਸੀ, ਜੇ ਮਹਾਰਾਜ ਸਾਰੇ ਭਜਨ ਕਰਨ ਲੱਗ ਜਾਣ ਤੇ ਕੰਮਕਾਰ ਕੌਣ ਕਰੂਗਾ ਦੁਨੀਆ ਦਾ? ਦੁਨੀਆ ਦਾ ਵਿਹਾਰ ਸਾਰਾ ਖੜ ਜਾਊ। ਆਪ ਦੱਸੋ, ਸਾਰੇ ਬੰਦਗੀ ਕਰਨ ਲੱਗ ਜਾਣਗੇ। ਤਾਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਚਾਰਨ ਕਰਦੇ ਹਨ, ਸੁਣ ਕੇ ਸਿੱਧਾਂ ਦੇ ਪ੍ਰਥਾਨ।
ਸ਼ਲੋਕ ਮਹੱਲਾ ਪਹਿਲਾ।
ਨਦੀਆ ਹੋਵੈ ਧੇਣਵਾ।
ਹੇ ਸਿੱਧੋ, ਜੇ ਸਾਰੀ ਦੁਨੀਆ ਭਜਨ ਕਰਨ ਲੱਗ ਜਾਵੇ, ਜਿਹੜੀਆਂ ਨਦੀਆਂ ਇਹੋ ਹੀ ਧੇਣ ਦਾ ਧੇਣਾ ਗਊਆਂ ਦੀ ਨਿਆਈ ਦੁੱਧ ਦੇਣ ਵਾਲੀਆਂ ਹੋ ਜਾਣ, ਸਾਰੀਆਂ ਨਦੀਆਂ ਦੁੱਧ ਦੀਆਂ ਬਣ ਜਾਣਗੀਆਂ ਜੇ ਸਿਮਰਨ ਕਰਨ ਲੱਗ ਜਾਣ ਸਾਰੇ ਹੀ।
ਸੁਮ ਹੋਵੈ ਦੁੱਧ ਘੀਉ।
ਅਤੇ ਸੁਮ ਹੋਵੈ ਵਾ ਸਾਥ ਧੇਣ ਗਊਆਂ ਦੇ ਮਈਆਂ ਗਊਆਂ ਜਿਵੇਂ ਹੁੰਦੀਆਂ, ਇਸ ਪ੍ਰਕਾਰ ਨਦੀਆਂ ਹੀ ਦੁੱਧ ਮਈਆਂ ਤੇ ਗਊਆਂ ਵਾਂਗੂ ਦੇਣ ਵਾਲੀਆਂ ਹੋ ਜਾਣ। ਅਤੇ ਸੁਮ ਹੋਵੇ ਦੁੱਧ ਘੀ, ਜਿਹੜੇ ਸੋਮਿਆਂ ਵਿੱਚੋਂ ਨਿਕਲਦੇ ਕੁਦਰਤੀ ਪਹਾੜਾਂ ਵਿੱਚੋਂ ਦਰਿਆਵਾਂ ਵਿੱਚੋਂ, ਉਹ ਘਿਓ ਦੇ ਹੀ ਬਣ ਜਾਣ। ਜੇ ਸਾਰੇ ਲੋਕ ਭਜਨ ਕਰਨ ਲੱਗ ਜਾਣ, ਏਡਾ ਪਰਮੇਸ਼ਰ ਦਾ ਪ੍ਰਬੰਧ ਹੋ ਜਾਵੇ।
ਸਗਲੀ ਧਰਤੀ ਸ਼ੱਕਰ ਹੋਵੈ।
ਸਾਰੀ ਧਰਤੀ ਭਾਈ ਸ਼ੱਕਰ ਨਾਲ ਬੰਬਈ ਵਿੱਚ ਖੰਡ ਨੂੰ ਹੀ ਕਹਿੰਦੇ ਹੈ, ਸਾਰੀ ਧਰਤੀ ਵੀ ਸ਼ੱਕਰ ਹੀ ਬਣ ਜਾਏ, ਖੰਡ ਹੀ ਬਣ ਜਾਵੇ।
ਖੁਸ਼ੀ ਕਰੇ ਨਿਤ ਜੀਉ।
ਫਿਰ ਜਿੰਨਾ ਚਿੱਤ ਖੁਸ਼ੀ ਕਰੇ ਓਨਾ ਖਾਵੇ ਪੀਵੇ, ਕਿਸੇ ਪ੍ਰਕਾਰ ਦਾ ਫਰਕ ਨਹੀਂ ਪੈਂਦਾ। ਸਿਮਰਨ ਕਰਨ ਵਾਲੇ ਪੁਰਖ ਨੂੰ ਸਭ ਪਦਾਰਥ ਅੰਮ੍ਰਿਤ ਹੀ ਬਣ ਜਾਂਦੇ ਹਨ।
ਪਰਬਤ ਸੋਇਨਾ ਰੂਪਾ ਹੋਵੈ।
ਭਜਨ ਕਰਨ ਵਾਲੇ ਵਾਸਤੇ ਜਿੰਨੇ ਪਹਾੜ ਆ ਸਾਰੇ ਸੋਨੇ ਦੇ ਸੁਮੇਰ ਪਰਬਤ ਬਣ ਜਾਣਗੇ ਤੇ ਰੂਪਾ ਚਾਂਦੀ ਦੇ ਕੈਲਾਸ ਪਰਬਤ ਹੀ ਸਾਰੇ ਬਣ ਸਕਦੇ ਆ।
ਹੀਰੇ ਲਾਲ ਜੜਾਊ।
ਉਹਨਾਂ ਪੱਥਰਾਂ ਜਿਹੜੀਆਂ ਗੀਟੀਆਂ ਹਨਗੀਆਂ ਪਥਰੀਲੀਆਂ, ਉਹ ਹੀਰੇ ਤੇ ਲਾਲ ਦੇ ਜੜਾਊ ਜੜੇ ਜਾਣ ਵਿੱਚ ਪਹਾੜਾਂ ਦੇ। ਜੇ ਏਡੀ ਵੱਡੀ ਸਿਮਰਨ ਕਰਨ ਵਿੱਚ ਲੱਗ ਜਾਣ ਲੋਕ, ਤਾਂ ਭਾਈ ਇਹ ਸਾਰੀਆਂ ਚੀਜ਼ਾਂ ਮਰਜ਼ਾਦਾ ਬਦਲ ਕੇ ਮਹਾਰਾਜ ਸਾਹਿਬ ਏਡੀ ਵੱਡੀ ਤਾਕਤ ਦੇ ਦੇਣ, ਏਡੀ ਵੱਡੀ ਬਖਸ਼ਿਸ਼ ਕਰ ਦੇਣ। ਪਰ ਲੋਕ ਲਾਲਚ ਦੇ ਮਾਰੇ ਸਿਮਰਨ ਵਿੱਚ ਲੱਗਦੇ ਹੀ ਨਹੀਂ ਹਨ। ਫਿਰ ਸੱਚੇ ਪਾਤਸ਼ਾਹ ਆਪ ਕਿੱਡੀ ਕੁ ਵੱਡੀ ਤਾਕਤ ਦੇ ਮਾਲਕ ਹੋ, ਤਾਂ ਹਜ਼ੂਰ ਫਰਮਾਉਂਦੇ ਹਨ।
ਨਦੀਆ ਹੋਵੈ ਧੇਣਵਾ।
ਹੇ ਸਿੱਧੋ, ਜੇ ਚਾਹੀਏ ਅਸੀਂ ਸਾਰੀਆਂ ਨਦੀਆਂ ਧੇਣ ਗਊਆਂ ਦੀ ਨਿਆਈ ਵਾ ਸਾਥ ਮਈਆਂ ਦੀ ਨਿਆਈ ਦੁੱਧ ਦੇਣ ਵਾਲੀਆਂ ਹੋ ਜਾਣ, ਇਹ ਸਾਡੇ ਕਹਿਣ ਨਾਲ ਹੀ ਗਊਆਂ ਮਈਆਂ ਦੀ ਨਿਆਈ ਦੁੱਧ ਦੇਣ ਵਾਲੀਆਂ ਨਦੀਆਂ ਬਣ ਜਾਣ
ਸੁਮ ਹੋਵੈ ਦੁੱਧ ਘੀਉ।
ਅਤੇ ਸੋਮੇ ਜਿਹੜੇ ਘਿਓ ਦੇ ਵਗਣ ਲੱਗ ਜਾਣ, ਕਿਸੇ ਤਰ੍ਹਾਂ ਕੱਢ ਰਿੜਕ ਕੇ ਨਾ ਕੱਢਣ ਦੀ ਲੋੜ ਪਵੇ। ਦੁੱਧ ਦਾ ਅਰਥ ਪਹਿਲਾਂ ਹੋ ਗਿਆ ਨਾ, ਨਦੀਆਂ ਸਾਰੀਆਂ ਦੁੱਧ ਦੇਣ ਵਾਲੀਆਂ ਧੇਣ ਤੇ ਵਾਹ ਸਾਥ ਉਹਨਾਂ ਦੇ ਮੱਝਾਂ ਮਈਆਂ ਗਊਆਂ ਬਣ ਜਾਣ
ਸਗਲੀ ਸਗਲੀ ਧਰਤੀ ਸ਼ੱਕਰ ਹੋਵੈ।
ਅਤੇ ਸਾਰੀ ਧਰਤੀ ਜੇ ਚਾਹੀਏ ਸ਼ੱਕਰ ਖੰਡ ਦੀ ਬਣ ਸਕਦੀ ਹੈ।
ਖੁਸ਼ੀ ਕਰੇ ਨਿਤ ਜੀਉ।
ਜਿੰਨਾ ਚਿੱਤ ਖੁਸ਼ੀ ਕਰੇ ਓਨਾ ਖਾਈਏ ਪੀਏ।
ਪਰਬਤ ਸੋਇਨਾ ਰੂਪਾ ਹੋਵੈ।
ਜੇ ਚਾਹੀਏ ਅਸੀਂ ਸਾਰੇ ਪਹਾੜ ਜਿਹੜੇ ਮਿੱਟੀ ਦੇ ਹੈ ਪੱਥਰਾਂ ਦੇ, ਉਹ ਸੋਨੇ ਤੇ ਚਾਂਦੀ ਦੇ ਬਣ ਸਕਦੇ ਹਨ।
ਹੀਰੇ ਲਾਲ ਜੜਾਊ।
ਉਹਨਾਂ ਜਿਹੜੀਆਂ ਪੱਥਰਾਂ 'ਚ ਗੀਟੀਆਂ ਹਨਗੀਆਂ, ਉਹ ਸਾਰੇ ਹੀਰੇ ਤੇ ਲਾਲ ਜੜਾਊ ਬਣ ਸਕਦੇ ਹਨ।
ਭੀ ਤੂੰ ਹੈ ਸਾਲਾਹਣਾ,
ਫਿਰ ਸਿੱਧੋ ਏਡੀ ਵੱਡੀ ਬਰਕਤ ਵਾਹਿਗੁਰੂ ਨੇ ਸਾਨੂੰ ਦਿੱਤੀ ਹੈ, ਅਸੀਂ ਫੇਰ ਵੀ ਇਹ ਬਰਕਤ ਦਾ ਮਾਣ ਨਹੀਂ ਕਰਦੇ। ਅਸੀਂ ਉਹ ਜਾਣਦੇ ਹਾਂ ਕਿ ਭੀ ਤੂੰ ਹੈ ਸਲਾਹਣਾ, ਹੇ ਪਰਮੇਸ਼ਰ ਤੇਰੀ ਸਿਫਤ ਹੀ ਕਰਨੀ, ਅਸੀਂ ਤਾਂ ਸਿਮਰਨ ਤੇਰਾ ਵੱਡਾ ਸਮਝਦੇ ਇਹਨਾਂ ਤਾਕਤਾਂ ਨਾਲੋਂ, ਜਿਹੜਾ ਭਜਨ ਕਰਨਾ ਇਹ ਸਭ ਨਾਲੋਂ ਵੱਡਾ ਹੈ।
ਆਖਣ ਲਹਿ ਨਾ ਚਾਉ।
ਹੇ ਸੱਚੇ ਪਾਤਸ਼ਾਹ, ਆਪਦਾ ਸਿਮਰਨ ਕਰਦੇ ਹੋਇਆਂ ਆਖਦੇ ਹਾਂ ਸਾਡਾ ਚਾਅ ਨਾ ਕਿਤੇ ਲਹਿ ਜੇ, ਮਨ ਮੋਟਾ ਨਾ ਹੋ ਜੇ ਕਿਤੇ ਵੀ ਚੱਲ ਹੁਣ ਕੀ ਭਜਨ ਕਰਨਾ, ਸੋਨੇ ਦੇ ਪਹਾੜ ਤਾਂ ਆਪਾਂ ਬਣਾ ਲੈਂਦੇ ਹਾਂ, ਚਾਂਦੀ ਦੇ ਪਹਾੜ ਤਾਂ ਬਣਾ ਲੈਂਦੇ ਹਾਂ, ਹੀਰੇ ਲਾਲ ਤਾਂ ਆਪਾਂ ਬਣਾ ਲੈਂਦੇ ਹਾਂ, ਹੁਣ ਭਜਨ ਕਰਨ ਦੀ ਕੀ ਲੋੜ ਹੈ? ਨਹੀਂ, ਇਹ ਨਹੀਂ ਗੱਲ। ਫਿਰ ਵੀ ਮਹਾਰਾਜ ਆਪਦੀ ਸਿਫਤ ਹੀ ਕਰਦੇ ਰਹੀਏ, ਸਾਡੇ ਆਖਦਿਆਂ ਨੂੰ ਚਾਅ ਨਾ ਲਵੇ। ਇਹ ਆਪਦੇ ਸਿਮਰਨ ਨੂੰ ਅਸੀਂ ਵੱਡਾ ਸਮਝਦੇ ਹਾਂ, ਇਹਨਾਂ ਤਾਕਤਾਂ ਨੂੰ ਤੁੱਛ ਸਮਝਦੇ ਹਾਂ ਅਸੀਂ।
ਮਹੱਲਾ ਪਹਿਲਾ। ਭਾਰ ਅਠਾਰਹ ਮੇਵਾ ਹੋਵੈ।
ਫਿਰ ਸਿੱਧਾਂ ਨੂੰ ਪ੍ਰਸ਼ਨ ਕੀਤਾ, ਮਹਾਰਾਜ ਹੋਰ ਵੀ ਕਿੱਡੀ ਕੁ ਤਾਕਤ ਹੈ? ਮਹਾਰਾਜ ਕਹਿੰਦੇ ਸਿੱਧੋ ਜੇ ਚਾਹੀਏ ਅਠਾਰਾਂ ਭਾਰ ਬਨਾਸਪਤੀ ਹੈ ਨਾ ਜਿਹੜੀ, ਇਹ ਬੱਤੀ ਸੌ ਸੱਠ ਤੋਲੇ ਦਾ ਇੱਕ ਭਾਰ ਹੁੰਦਾ ਹੈ, ਕੋਈ ਤਕਰੀਬਨ ਸੋਲਾਂ ਕੁ ਸੇਰ ਇਹ ਪੱਕਾ ਬਣ ਜਾਂਦਾ ਵਜਨ। ਇਸ ਪ੍ਰਕਾਰ ਇੱਧਰਲਾ ਮਾਝੇ ਦਾ ਕੱਚਾ ਮਣ ਸੋਲਾਂ ਸੇਰ ਦਾ ਹੀ ਹੈ। ਸੋ ਇਸ ਪ੍ਰਕਾਰ ਸਾਧ ਸੰਗਤ ਜੀ, ਮਾਲਵੇ ਦੇ ਵਿੱਚ ਕੋਈ ਥੋੜ੍ਹਾ ਜਿਹਾ ਵੱਡਾ ਵਜਨ ਹੋਇਆ, ਇਹ ਅਠਾਰਾਂ ਭਾਰ ਬਨਾਸਪਤੀ, ਇਹ ਸੋਲਾਂ ਸੇਰ ਦਾ ਜਿਹੜਾ ਪੱਕਾ, ਸੋਲਾਂ ਸੇਰ ਪੱਕਾ ਕੱਚਾ ਮਣ ਹੈ ਜਿਹੜਾ, ਇਹ ਅਠਾਰਾਂ ਭਾਰ ਬਨਾਸਪਤੀ ਦੇ ਉਹ ਬਣ ਜਾਂਦੇ ਆ, ਬੱਤੀ ਸੌ ਤੋਲਾ ਤੇ ਸੱਠ ਤੋਲਾ ਉੱਤੇ ਪਾ ਕੇ। ਤੇ ਦੂਸਰਾ ਤਰੀਕਾ ਇਹ ਹੈ, ਸਤਯੁਗ ਦੇ ਵਿੱਚ ਸੋਲਾਂ ਮਣ ਦਾ ਭਾਰ ਹੁੰਦਾ ਸੀ, ਤ੍ਰੇਤੇ ਵਿੱਚ ਬਾਰਾਂ ਮਣ ਦਾ ਭਾਰ ਹੁੰਦਾ ਸੀ, ਤੇ ਦੁਆਪਰ ਵਿੱਚ ਅੱਠ ਮਣ ਦਾ ਭਾਰ ਹੁੰਦਾ ਸੀ, ਹੁਣ ਕਲਯੁਗ 'ਚ ਚਾਰ ਮਣ ਦਾ ਭਾਰ ਹੁੰਦਾ ਹੈ। ਇਹ ਸਾਰੇ ਬਨਾਸਪਤੀ ਦਾ ਇੱਕ ਇੱਕ ਪੱਤਾ ਇਕੱਠਾ ਕਰ ਲਈਏ, ਇੱਕ ਪਿੱਪਲ ਦਾ ਲੈ ਲਈਏ, ਖਜੂਰ ਦਾ ਲੈ ਲਈਏ, ਸਾਰੇ ਪੱਤੇ ਉਹ ਲੈ ਲਈਏ, ਇਹ ਅਠਾਰਾਂ ਭਾਰ ਬਣਦੇ ਆ। ਸਾਰੀ ਬਨਾਸਪਤੀ ਦੇ ਪੱਤਰੇ ਜਿੰਨੇ ਆ ਜਾਂਦੇ ਆ। ਇਸ ਕਰਕੇ ਅਠਾਰਾਂ ਭਾਰ ਬਨਾਸਪਤੀ ਦਾ ਨਾਮ ਲਿਆ ਆਪ ਜੀ ਨੇ। ਹਾਂਜੀ,
ਭਾਰ ਅਠਾਰਹ ਮੇਵਾ ਹੋਵੈ,
ਅਠਾਰਾਂ ਭਾਰ ਬਨਾਸਪਤੀ ਜਿੰਨੀ ਹੈ, ਇਹ ਸਾਰੇ ਕੋਈ ਵਿੱਚੋਂ ਬਿਰਛ ਕੌੜੇ ਜਿਵੇਂ ਨਿੰਮਾ ਆਦਿਕ ਹੈ, ਜਿਵੇਂ ਹੋਰ ਅੱਕ ਆਦਿਕ ਹੈ, ਉਹ ਨਾ ਰਹਿਣ। ਸਾਰੇ ਚਾਹੀਏ ਤਾਂ ਮੇਵਾ ਫਲਦਾਇਕ ਖਾਣ ਵਾਲੇ ਮੇਵੇ ਹੀ ਬਣ ਜਾਣ, ਜੇ ਚਾਹੀਏ ਇੰਨੇ ਹੋ ਸਕਦੇ ਹਨ।
ਗਰੜਾ ਹੋਏ ਸੁਆਉ।
ਅਤੇ ਸਵਾ ਸੌਂਕ ਘਾਹ ਹੈ ਨਾ ਜਿਹੜਾ, ਬਰੀਕ ਜਾਂ ਚੀਨੀ ਜਿਹੇ ਵਰਗਾ ਘਾਹ ਹੁੰਦਾ ਤੇ ਦਾਣੇ ਜੇ, ਉਹ ਸੌਂਕ ਉਹਨੂੰ ਕਹਿੰਦੇ ਹੈ। ਜੇ ਚਾਹੀਏ ਉਹ ਸਾਰੇ ਗਰੜ ਚੌਲ ਹੀ ਬਣ ਜਾਣ, ਸੌਂਕ ਜਿਹੜਾ ਘਾਹ ਨਾ ਰਹੇ, ਉਹ ਸਾਰੇ ਚੌਲ ਹੀ ਬਣ ਜਾਣ। ਗਰੜਾ ਨਿਹੰਗ ਸਿੰਘ ਇੱਥੋਂ ਹੀ ਬੋਲਾ ਲਿਆ ਜਿਹੜਾ ਗਰੜਾ ਕਹਿੰਦੇ ਚੌਲਾਂ ਨੂੰ। ਸੋ ਗਰੜਾ ਹੋਵੇ ਸੁਆਹ, ਸੁਆਹ ਸਵਾਂਕ ਜਿਹੜਾ ਘਾਹ ਆ, ਸਵਾਦ ਦੇਣ ਵਾਲੇ ਬਾਂਸਪਤੀ ਦੇ ਚੌਲ ਹੁੰਦੇ ਆ, ਇਹ ਜਿਹੇ ਸਾਰੇ ਬਣ ਜਾਣ।
ਚੰਦ ਸੂਰਜ ਦੋਏ ਫਿਰਦੇ ਰਖੀਐ,
ਤੇ ਚੰਦ ਤੇ ਸੂਰਜ ਦੋਵੇਂ ਚੜ੍ਹਦੇ ਰਹਿੰਦੇ ਤੇ ਛਿਪਦੇ ਰਹਿੰਦੇ ਆ ਨਾ, ਜੇ ਚਾਹੀਏ ਇਹਨੂੰ ਫਿਰਦਿਆਂ ਨੂੰ ਰੋਕ ਕੇ ਰੱਖ ਲਈਏ, ਤੁਰਨ ਨਾ ਦਈਏ ਇਹਨਾਂ ਨੂੰ, ਇੱਕ ਥਾਂ ਹੀ ਰੱਖ ਲਈਏ ਧੁਰਾ ਇਹਨਾਂ ਦਾ।
ਨਿਹਚਲ ਹੋਵੈ ਥਾਉ।
ਆਹ ਜਿਹੜੀ ਧਰਤੀ ਹੈ ਚਲਾਇਮਾਨ, ਇਹ ਵੀ ਜੇ ਚਾਹੀਏ ਸਾਰਾ ਮਾਤ ਲੋਕ ਅਚਲ ਹੋ ਜਾਵੇ, ਜਿਵੇਂ ਚਾਹੀਏ ਕੋਈ ਮਰੇ ਹੀ ਨਾ ਇਹਦੇ ਵਿੱਚੋਂ, ਸਾਰੇ ਦੁਨੀਆ 'ਚ ਚੱਲ ਰਿਹਾ ਕਰਨ, ਇਹ ਅਸੀਂ ਜੇ ਚਾਹੀਏ ਕਰ ਸਕਦੇ ਹਾਂ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਵੱਡੀਆਂ ਨਹੀਂ ਸਮਝਦੇ ਹਾਂ।
ਭੀ ਤੂੰ ਹੈ ਸਾਲਾਹਣਾ,
ਅਸੀਂ ਤਾਂ ਇਹ ਵਾਹਿਗੁਰੂ ਨੂੰ ਕਹਿੰਦੇ ਤੇਰੀ ਜਿਹੜੀ ਸਿਫਤ ਕਰਨੀ ਸਭ ਤੋਂ ਵੱਡੀ ਹੈ, ਤੈਨੂੰ ਹੀ ਸਲਾਹੁਣਾ ਕਰਦੇ ਹਰ ਵਕਤ ਤੇਰਾ ਸਿਮਰਨ ਹੀ ਕਰਦੇ ਹਾਂ।
ਆਖਣ ਲਹੈ ਨਾ ਚਾਉ।
ਆਖਦੇ ਹਾਂ ਦਾ ਸਾਡਾ ਚਾਅ ਨਾ ਲਹੇ, ਕਦੇ ਹਰ ਵਕਤ ਉਤਸ਼ਾਹ ਬਣਿਆ ਰਹੇ ਆਪਦੇ ਆਖਣ ਦਾ, ਇੰਨੀ ਤਾਕਤ ਰੱਖਦੇ ਹਾਂ, ਪਰ ਤੇਰੀ ਸਿਫਤ ਨੂੰ ਵੱਡੀ ਸਮਝਦੇ। ਇਹਦੇ ਨਾਲ ਬਾਈ ਖੜਕਾ ਕਿਉਂ ਕਰਦਾ, ਘਰੋਂ ਕਹ ਬਹਿ ਜਾ ਟਿਕ ਕੇ ਉਧਰਲੀ।
ਤਾ ਪਹਿਲਾ ਜੇ ਦੇਹੈ ਦੁਖ ਲਾਈਐ,
ਜੇ ਚਾਹੀਏ ਕਿਸੇ ਦੀ ਦੇਹ ਨੂੰ ਦੁੱਖ ਲਾ ਦੇਈਏ, ਜ਼ਾਲਮ ਆਦਮੀਆਂ ਦੇ ਤਾਂ ਹੀ ਜੇ ਚਾਹੀਏ ਉਹਨੂੰ ਦੁਖੀ ਬਣਾ ਛੱਡੀਏ, ਜੇ ਚਾਹੀਏ ਆਪਣੀ ਇੱਛਾ ਹੋਵੇ ਸਾਡੀ ਕਿਸੇ ਦੀ ਦੇਹ ਨੂੰ ਦੁੱਖ ਲਾਉਂਦੇ ਦੁੱਖ ਹੀ ਚੰਬੇੜ ਦਈਏ ਉਹਨਾਂ ਨੂੰ।
ਪਾਪ ਗ੍ਰਹਿ ਦੋਏ ਰਾਹੂ।
ਤੇ ਜਿਹੜੇ ਪਾਪ ਹਨਗੇ ਦੋ ਗ੍ਰਹਿ ਚਿੰਬੜ ਜਾਣ, ਜਿਵੇਂ ਰਾਹੂ ਤੇ ਕੇਤੂ ਚੰਦ ਸੂਰਜ ਨੂੰ ਚਿੰਬੜੇ ਹੋਏ ਐ, ਐ ਜਿਹਨੂੰ ਚਾਹੀਏ ਪਾਪਾਂ ਨੂੰ ਗ੍ਰਹਿ ਦੀ ਨਿਆਈ ਚਾੜ ਦਈਏ। ਨੌ ਗ੍ਰਹਿ ਮੰਨੇ ਹਨ, ਰਾਹੂ ਕੇਤੂ ਸ਼ੁੱਕਰ ਸ਼ਨੀ ਸ਼ਰਾਦਕ, ਇਹ ਪਾਪ ਜਿਹੜੇ ਆ ਗ੍ਰਹਿ ਦੀ ਨਿਆਈ ਸਾਰਿਆਂ ਨੂੰ ਰਾਹੂ ਤੇ ਕੇਤੂ ਜਿਵੇਂ ਚੰਦ ਸੂਰਜ ਨੂੰ ਚਿੰਬੜੇ ਰਹਿੰਦੇ ਆ, ਇਹ ਦੋਵੇਂ ਚਿੰਬੜ ਜਾਣ ਜੇ ਚਾਹੀਏ ਅਸੀਂ ਗ੍ਰਾਸ ਲੈਣ।
ਰਤ ਪੀਣੇ ਰਾਜੇ ਸਿਰੈ ਉੱਪਰ ਰਖੀਐ,
ਅਤੇ ਜੇ ਅਸੀਂ ਚਾਹੀਏ ਰੱਤ ਪੀਣੇ, ਜਿਹੜਾ ਲੋਕਾਂ ਦਾ ਖੂਨ ਪੀਣ ਵਾਲੇ ਜ਼ਾਲਮ ਬਾਦਸ਼ਾਹ ਹੈ, ਉਹਨਾਂ ਨੂੰ ਆਪਦੇ ਸਿਰ ਤੇ ਪਹਿਰੇਦਾਰ ਬਣਾ ਕੇ ਰੱਖ ਲਈਏ, ਨੌਕਰ ਬਣਾ ਕੇ ਰੱਖ ਲਈਏ, ਏਡੀ ਵੱਡੀ ਤਾਕਤ ਅਸੀਂ ਰੱਖਦੇ ਸਿੱਧੋ, ਜੇ ਚਾਹੀਏ ਉਹ ਕਰ ਸਕਦੇ ਹਾਂ। ਰੱਤ ਪੀਣੇ ਰਾਜੇ ਸਿਰੇ ਉੱਪਰ ਰੱਖੀਏ, ਜਿਹੜੇ ਰੱਤ ਪੀਣ ਵਾਲੇ ਰਾਜੇ ਲੋਕਾਂ ਦੇ ਖੂਨ ਉਹਨਾਂ ਦੇ ਸਿਰ ਤੇ ਉੱਤੇ ਆਪਦੇ ਚਰਨ ਰੱਖ ਦਈਏ, ਉਹਨਾਂ ਨੂੰ ਥੱਲੇ ਦਬਾ ਦਈਏ। ਜੇ ਚਾਹੀਏ ਏਡੀ ਤਾਕਤ ਦੇ ਮਾਲਕ ਹਾਂ ਅਸੀਂ, ਇਹ ਰੱਖਦੇ ਹਾਂ ਤਾਕਤ। ਰੱਤ ਪੀਣੇ ਰਾਜੇ ਸਿਰੇ ਉੱਪਰ ਰੱਖੀਏ, ਜੇ ਚਾਹੀਏ ਰਾਜੇ ਜੇ ਰੱਤ ਪੀਣ ਵਾਲੇ ਸਿਰ ਦੇ ਤੇ ਪਹਿਰੇਦਾਰ, ਉਹਨਾਂ ਨੂੰ ਪਹਿਰੇਦਾਰ ਬਣਾ ਕੇ ਰੱਖ ਲਈਏ, ਉਹਨਾਂ ਸਿਰ ਦੇ ਤੇ ਐਸਾ ਡੰਡ ਦਈਏ ਉਹ ਚੋਬਦਾਰ ਬਣ ਕੇ ਪਹਿਰਾ ਦੇਣ ਵਾਲੇ ਬਣ ਜਾਣ।
ਏਵੈ ਜਾਪੈ ਭਾਉ।
ਐਡਾ ਵੱਡਾ ਸਿੱਧੋ ਪ੍ਰਤਾਪ ਸਾਡਾ ਦੁਨੀਆ ਜਾਣਿਆ ਜਾਵੇ, ਸਾਰੇ ਲੋਕ ਜਾਣਨ ਕਿ ਗੁਰੂ ਮਹਾਰਾਜ ਸਾਹਿਬ ਏਡੀ ਬਰਕਤ ਦੇ ਮਾਲਕ ਹੈ, ਪਰ ਇਸ ਬਰਕਤ ਨੂੰ ਅਸੀਂ ਕੁਛ ਵੀ ਨਹੀਂ ਸਮਝਦੇ, ਰੀਸ ਅਬਰਾ ਸਾਧ ਸਮਝਦੇ ਹਾਂ।
ਭੀ ਤੂੰ ਹੈ ਸਾਲਾਹਣਾ,
ਹੇ ਮੇਰੇ ਵਾਹਿਗੁਰੂ, ਤੇ ਤੇਰੀ ਸਿਫਤ ਕਰਨੀ ਚੰਗੀ ਸਮਝਦੇ ਹਾਂ, ਫਿਰ ਵੀ ਆਪਦਾ ਸਲਾਹੁਣਾ ਹੀ ਚੰਗਾ ਸਮਝਦੇ ਹਾਂ।
ਆਖਣ ਲਹੈ ਨਾ ਚਾਉ।
ਆਪ ਦਾ ਜਸ ਆਖਦਿਆਂ ਹੋਇਆਂ ਦਾ ਸਾਡਾ ਚਾਅ ਨਾ ਸੱਚੇ ਪਾਤਸ਼ਾਹ ਲਹੇ, ਹਰ ਵਕਤ ਆਪਦਾ ਜਸ ਉਚਾਰਦੇ ਰਹੀਏ, ਐਸੀ ਕਿਰਪਾ ਕਰੋ ਸਾਡੇ ਤੇ।
ਮਹੱਲਾ ਪਹਿਲਾ। ਅੱਗੀ ਪਾਲਾ ਕੱਪੜ ਹੋਵੈ,
ਹੇ ਸਿੱਧੋ, ਅੱਗੀ ਪਾਲਾ ਜੇ ਚਾਹੀਏ ਗਰੀਬ ਦੀ ਰੁੱਤ 'ਚ ਜੇਠ ਹਾੜ ਦੇ ਮਹੀਨੇ ਅੱਗ ਦੇ ਬਸਤਰ ਪਹਿ ਲਈਏ ਜੇ ਚਾਹੀਏ ਅਸੀਂ, ਅਤੇ ਜਿਵੇਂ ਅੱਗ ਦੀਆਂ ਧੂਣੀਆਂ ਲੋਕ ਤਾਉਂਦੇ ਹਾੜ ਜੇਠ ਦੇ ਮਹੀਨੇ ਵਿੱਚ, ਜੇ ਚਾਹੀਏ ਅੱਗ ਦੀਆਂ ਅੱਗਾਂ ਦਾ ਹੀ ਬਸਤਰ ਪਹਿਰਨਾ ਕਰੀਏ ਤੇ ਪਾਲੇ ਦੇ ਵਿੱਚ ਜਲ ਧਾਰਾ ਜਿਹੜੀ ਕਰਨੀ ਹੈ, ਇਹ ਬਸਤਰ ਅਸੀਂ ਪਹਿਰ ਲਈਏ।
ਖਾਣਾ ਹੋਵੈ ਵਾਉ।
ਤੇ ਖਾਣਾ ਸਾਡਾ ਹਵਾ ਹੀ ਹੋਵੇ, ਹਵਾ ਹੀ ਭੱਖਣ ਕਰੀਏ, ਹੋਰ ਕੁਝ ਨਾ ਖਾਈਏ। ਅੱਗੀ ਪਾਲਾ ਕੱਪੜ ਹੋਵੇ, ਜਿਸ ਪ੍ਰਕਾਰ ਸਾਧ ਸੰਗਤ ਜੀ ਪਾਲੇ ਦੇ ਵਿੱਚ ਅੱਗ ਦੇ ਕੱਪੜੇ ਹੁੰਦੇ ਆ ਨਾ, ਅੱਗ ਸੇਕਣੀ ਅਤੇ ਗਰਮ ਆਦਿ ਕੋਟ ਆਦਿਕ ਪਾਉਣੇ, ਪਤਲੂਨਾਂ ਪਾਉਣੀਆਂ, ਪਜਾਮੇ ਪਾਉਣੇ, ਇਉਂ ਪਾਲੇ ਵਿੱਚ ਕੱਪੜੇ ਆਦਿਕ ਹੁੰਦੇ ਆ। ਅਤੇ ਅੱਗ ਆਦਿਕ ਦੀਆਂ ਅੰਗੀਠੀਆਂ ਸੇਕੀ ਦੀਆਂ ਹਨਗੀਆਂ ਸਿਆਲ ਵਿੱਚ। ਇਸ ਪ੍ਰਕਾਰ ਤੇ ਗਰਮੀ ਦੀ ਰੁੱਤ ਵਿੱਚ ਠੰਡੀ ਹਵਾ ਦੀ ਪਾਉਣ ਦੀ ਲੋੜ ਹੈ। ਪਾਲੇ ਵਾਲੇ ਥਾਂ, ਸ਼ਿਮਲੇ ਆਦਿ ਕਸ਼ਮੀਰ ਵਾਲੇ ਥਾਵਾਂ 'ਚ ਲੋਕ ਜਾਂਦੇ ਹੈ। ਮਹਾਰਾਜ ਸਾਹਿਬ ਕਹਿੰਦੇ ਅਸੀਂ ਦੁੱਖ ਤੇ ਸੁੱਖ ਜਿਹੜੇ ਹੈ ਅੱਗ ਤੇ ਪਾਲਾ ਇੱਕੋ ਜਿਹੇ ਸਹਾਰਨ ਵਾਲੇ ਬਣ ਜਾਈਏ। ਇਹ ਅੱਗ ਨੂੰ ਵੀ ਗਰਮੀ ਰੁੱਤ 'ਚ ਕੱਪੜੇ ਵਾਂਗੂ ਪਹਿਰ ਲਈਏ ਅਤੇ ਪਾਲੇ ਨੂੰ ਵੀ ਠੰਡ ਦੀ ਰੁੱਤ ਵਿੱਚ ਜਲ ਧਾਰਾ ਵਾਂਗੂ ਕਰਨ ਵਾਂਗੂ ਪਾਲੇ ਨੂੰ ਪਹਿਰ ਲਈਏ, ਕੋਈ ਤਕਲੀਫ ਨਾ ਹੋਵੇ ਸਾਨੂੰ ਪਾਲੇ ਦੀ ਨਾ ਗਰਮੀ ਦੀ।
ਖਾਣਾ ਹੋਵੈ ਵਾਉ।
ਅਤੇ ਖਾਣਾ ਸਾਡਾ ਹਵਾ ਹੀ ਹੋ ਜਾਵੇ, ਪੌਣ ਹੀ ਖਾਣਾ ਹੋਵੇ ਸਾਡਾ।
ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਨ।
ਫਿਰ ਅਸੀਂ ਰਾਜ ਦੇ ਮਾਲਕ ਹੋ ਜਾਈਏ। ਸਵਰਗ ਦੀਆਂ ਜਿਹੜੀਆਂ ਮੋਹ ਕਰਨ ਵਾਲੀਆਂ ਪੱਛਰਾਂ ਇਸਤਰੀਆਂ, ਉਹ ਸਾਡੀਆਂ ਘਰ ਵਾਲੀਆਂ ਭਾਵੇਂ ਬਣ ਜਾਣ।
ਨਾਨਕ ਸਭੋ ਜਾਉ।
ਅਸੀਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਮਹਾਰਾਜ ਕਹਿੰਦੇ ਇਹ ਸਭ ਚੀਜ਼ਾਂ ਚਲੀਆਂ ਜਾਣ ਵਾਲੀਆਂ, ਨਾਸਵੰਤ ਹੈ। ਇਹਨਾਂ ਝੂਠੀਆਂ ਵਿੱਚ ਨਹੀਂ ਅਸੀਂ ਚਿੱਤ ਜੋੜਦੇ ਕਦੇ। ਸਿੱਧੋ ਇਹ ਤਾਕਤਾਂ ਹਨ ਭਾਵੇਂ, ਪਰ ਇਹਨੂੰ ਵਰਤਣੀਆਂ ਅਸੀਂ ਚੰਗੀਆਂ ਨਹੀਂ ਸਮਝਦੇ।
ਭੀ ਤੂੰ ਹੈ ਸਾਲਾਹਣਾ,
ਹੇ ਮੇਰੇ ਵਾਹਿਗੁਰੂ, ਤੇਰੀ ਫੇਰ ਵੀ ਸਿਫਤ ਕਰਨੀ ਅਸੀਂ ਚੰਗੇ ਸਮਝਦੇ ਹਾਂ। ਸਨਮੁਖ ਬਿਰਤੀ ਕਰਕੇ ਮਹਾਰਾਜ ਕਹਿੰਦੇ ਹਨ, ਆਪ ਦਾ ਜਸ ਕਹਿੰਦਿਆਂ ਹੋਇਆਂ ਮਹਾਰਾਜ ਸਾਡਾ ਚਾਅ ਨਾ ਲਵੇ, ਉਤਸ਼ਾਹ ਨਾ ਲਵੇ, ਹਰ ਵਕਤ ਉਤਸ਼ਾਹ ਬਣਿਆ ਰਹੇ।
ਆਖਣ ਲਹਿ ਨਾ ਚਾਉ।
ਇੰਨਾ ਪਿਆਰ ਹੈ ਮਹਾਰਾਜ ਸਿਫਤ ਨਾਲ। ਸਿੱਧੋ ਇਹ ਤਾਕਤਾਂ ਜਿਹੜੀਆਂ ਭਾਵੇਂ ਕਰ ਸਕਦੇ ਹਾਂ ਅਸੀਂ, ਪਰ ਵਾਹਿਗੁਰੂ ਦੀ ਸਿਫਤ ਨੂੰ ਚੰਗਾ ਸਮਝਦੇ ਹਾਂ ਅਸੀਂ।
ਪਬੜੀ ਬਦ ਫੈਲੀ ਗੈ ਬਾਨਾ,
ਪਵੜੀ ਤੇ ਪੌੜੀ ਸਵਰਨੀ ਅੱਖਰ ਹੈ। ਪੌੜੀ ਊੜੇ ਨਾਲ ਜਾਂ ਪੱਪੇ ਨੂੰ ਕਨੌੜੇ ਨਾਲ ਤੇ ਵਾਵੇ ਨਾਲ, ਇਹ ਸਵਰਨ ਅੱਖਰ ਹੋਣਗੇ, ਵਾਵਾ ਤੇ ਊੜਾ ਆਦਿਕ। ਸੋ ਇਸ ਕਰਕੇ ਪਵੜੀ ਸ਼ਬਦ ਉਚਾਰਿਆ ਹੈ। ਪੌੜੀ ਦਾ ਵਾਚਕ ਹੀ ਹੈ, ਸ਼ਬਦ ਦਾ ਨਾਮ ਹੈ।
ਬਦ ਫੈਲੀ ਗੈ ਬਾਨਾ।
ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਸਿੱਧੋ, ਜਿਹੜਾ ਬਦਫੈਲੀਆਂ 'ਚ ਲੱਗਾ ਰਹਿੰਦਾ ਹਰ ਵਕਤ, ਖੋਟੀਆਂ ਕਰਤੂਤਾਂ 'ਚ ਲੱਗਾ ਰਹਿੰਦਾ, ਭੈੜੇ ਕੰਮ ਕਰਦਾ ਰਹਿੰਦਾ, ਉਹ ਗੈਬਾਨਾ ਗਾਇ ਨਾ ਆਉਂਦਾ ਆਕਾਸ਼ ਦਾ, ਗੈਬ ਆਕਾਸ਼ 'ਚ ਹੋ ਜਾਣਾ ਗੈਬ ਗੁਪਤ, ਉਹ ਭੂਤ ਦਾ ਨਾਮ ਹੈ। ਜਿਹੜਾ ਬਦਫੈਲੀਆਂ ਕਰਨ ਵਾਲਾ ਉਹ ਭੂਤ ਨਾ ਹੈ, ਉਹ ਆਦਮੀ ਨਹੀਂ, ਪ੍ਰੇਤ ਸਮਝਣਾ ਚਾਹੀਦਾ ਹੈ। ਸ਼ਰਾਬਾਂ ਪੀਂਦਾ, ਮਾਸ ਖਾਂਦਾ, ਚੋਰੀਆਂ ਕਰਦਾ, ਯਾਰੀਆਂ ਕਰਦਾ, ਉਹ ਨਿਰਾ ਜਿਉਂਦਾ ਭੂਤ ਹੈ।
ਖਸਮ ਨਾ ਜਾਣਈ।
ਉਹ ਖਸਮ ਅਕਾਲ ਪੁਰਖ ਨੂੰ ਉੱਕਾ ਹੀ ਨਹੀਂ ਜਾਣਦਾ, ਐਸਾ ਭੈੜਾ ਆਦਮੀ ਹੈ।
ਸੋ ਕਹੀਐ ਦੇਵਾਨਾ,
ਉਹ ਕਮਲਾ ਉਹਨੂੰ ਕਹੀਦਾ ਹੈ ਦੀਵਾਨਾ, ਜਿਹੜਾ ਆਪਣੇ ਆਤਮਾ ਦੀ ਪਛਾਣ ਨਾ ਕਰੇ ਉਹ ਕਮਲਾ ਹੀ ਹੈ ਨਾ।
ਆਪ ਨਾ ਪਛਾਣਈ।
ਦੇਹ ਨੂੰ ਆਪਣਾ ਆਪ ਜਿਵੇਂ ਪਾਗਲ ਕਹੀ ਜਾਏ, ਮੈਂ ਦੇਹ ਹਾਂ ਮੈਂ ਦੇਹ ਹਾਂ, ਇਸ ਪ੍ਰਕਾਰ ਦੇਹ ਨੂੰ ਆਪਣਾ ਆਪ ਮੰਨੀ ਬੈਠਾ ਹੈ। ਆਪਣਾ ਜੋ ਸੱਚ ਆਨੰਦ ਸਰੂਪ ਹੈ ਉਹਦੀ ਪਛਾਣ ਨਹੀਂ ਕਰਦਾ, ਇਸ ਕਰਕੇ ਦੀਵਾਨਾ ਕਮਲਾ ਕਹੀਦਾ ਹੈ ਉਹ ਪੁਰਖ।
ਕਲਹਿ ਬੁਰੀ ਸੰਸਾਰ,
ਜਿਹੜਾ ਲੜਾਈਆਂ ਟੰਟੇ ਹੀ ਕਰਦੇ ਰਹਿੰਦੇ, ਹਰ ਵਕਤ ਝਗੜਿਆਂ 'ਚ ਹੀ ਪਏ ਰਹਿੰਦੇ ਹੈ। ਇਹ ਲੜਾਈ ਬਹੁਤ ਬੁਰੀ ਹੈ ਸੰਸਾਰ ਅੰਦਰ। ਕਲਾ ਵਿਦਿਆ ਨੂੰ ਵੀ ਸਾਰੀ ਸ੍ਰਿਸ਼ਟੀ ਬੁਰੀ ਕਰ ਛੱਡੀ ਹੈ ਕੁੱਲ ਸੰਸਾਰ ਦੀ।
ਵਾਦੇ ਖਪੀਐ,
ਝਗੜਿਆਂ 'ਚ ਪੈ ਪੈ ਕੇ ਖਪਦੇ ਰਹਿੰਦੇ ਹਨ ਲੋਕ।
ਬਿਨ ਨਾਵੈ ਵੇਕਾਰ।
ਬਿਨਾਂ ਨਾਮ ਤੋਂ ਬੇਕਾਰ ਦੂਜੀਆਂ ਕਾਰਾਂ ਹੀ ਹਨ, ਬੇਕਾਰ ਖੋਟੀਆਂ ਕਾਰਾਂ ਹਨਗੀਆਂ ਬਕਾਰਾਂ ਦੀਆਂ।
ਭਰਮੇ ਪਚੀਐ,
ਭਰਮ 'ਚ ਪੈ ਕੇ ਜੀ ਪਚੀਏ ਸੜਦੇ ਰਹਿੰਦੇ ਹਨ।
ਰਾਹ ਦੋਵੈ ਇਕ ਜਾਣੈ,
ਰਾਹ ਦੋ ਹਨ, ਇੱਕ ਆਸਤਿਕ ਇੱਕ ਨਾਸਤਿਕ, ਇੱਕ ਹਿੰਦੂ ਇੱਕ ਮੁਸਲਮਾਨ, ਈਸਾਈ ਮਸਾਈ ਆਦਿਕ। ਇਹਨਾਂ ਗੁਰਮੁਖ ਤੇ ਮਨਮੁਖ, ਇਹ ਰਾਹ ਦੋ ਪ੍ਰਕਾਰ ਦੇ ਹਨਗੇ। ਇਹਨਾਂ ਦੋ ਪ੍ਰਕਾਰ ਦੇ ਰਾਹਾਂ ਚੋਂ ਇੱਕ ਅਕਾਲ ਪੁਰਖ ਨੂੰ ਜਿਹੜਾ ਦੋਹਾਂ 'ਚ ਜਾਣ ਲਵੇ।
ਸੋਈ ਸਿਝ ਸੀ।
ਉਹ ਸਿੱਧ ਸੀ ਮੁਕਤ ਹੋ ਗਏ ਸੀ ਪਿਛਲੇ, ਹੁਣ ਮੁਕਤ ਹੋ ਰਹੇ ਹੈ, ਅੱਗੇ ਮੁਕਤ ਹੋ ਜਾਣਗੇ ਅੱਗੇ ਨੂੰ ਸਮੇਂ ਨੂੰ।
ਕੁਫਰ ਗੋਅ ਕੁਫਰਾਣੈ,
ਜਿਹੜਾ ਭਾਈ ਕੁਫਰ ਨਾਲ ਝੂਠ, ਗੋਏ ਨਾਲ ਫਾਰਸੀ ਬੋਲਣ ਦਾ ਹੈ, ਜਿਹੜਾ ਝੂਠ ਆਦਮੀ ਬੋਲਦਾ ਰਹਿੰਦਾ ਹੈ
ਕੁਫਰਾਣੈ ਪਿਆ ਦਜਸੀ।
ਜੀ, ਉਹ ਕੁਫਰ ਝੂਠ ਦਾ ਆਣਾ ਘਰ ਕੌਣ ਹੈ? ਨਰਕ। ਨਰਕ 'ਚ ਪਿਆ ਸੜੇਗਾ। ਪਿਛਲੇ ਸੜਦੇ ਸੀ, ਹੁਣ ਦੇ ਸੜਦੇ ਹੈ। ਅੱਗੇ ਨੂੰ ਜਿਹੜੇ ਝੂਠ ਬੋਲਣ ਵਾਲੇ ਹੈ, ਕੁਫਰ ਨਰਕ ਦੇ ਘਰ ਵਿੱਚ ਜਾ ਕੇ ਪੈ ਕੇ ਸੜਨਗੇ ਝੂਠ ਦੇ ਘਰ 'ਚ।
ਸਭ ਦੁਨੀਆ ਸੁਭਾਨ,
ਸਾਰੀ ਦੁਨੀਆ ਸੁਭਾਨ ਹੈਰਾਨ ਰੂਪ ਹੈ, ਮਾਇਆ ਦੀ ਹੈਰਾਨਗੀ ਹੈ ਸਾਰੀ ਦੁਨੀਆ 'ਚ।
ਸੱਚ ਸਮਾਈਐ,
ਸਾਰੀ ਦੁਨੀਆ ਦਾ ਸੁਭਾਨ ਅਚਰਜ ਰੂਪ ਪਰਮੇਸ਼ਵਰ ਹੀ ਹੈ ਸਾਰਿਆਂ 'ਚ। ਸਾਰੀ ਦੁਨੀਆ ਜਿਹੜੀ ਹੈ ਤਾਂ ਹੈਰਾਨਗੀ ਦੇਣ ਵਾਲੀ ਹੈ, ਸੁਭਾਨ ਅਚਰਜ ਰੂਪ ਪਰਮੇਸ਼ਰ ਹੈ।
ਸੱਚ ਸਮਾਈਐ।
ਉਸਦੇ ਸੱਚੇ ਨਾਮ ਵਿੱਚ ਸਮਾਉਣਾ ਕਰੀਏ, ਹਰ ਵਕਤ ਮਿਲਣਾ ਕਰੀਏ।
ਸਿਝੈ ਦਰ ਦੀਵਾਨ,
ਸਤਿਗੁਰੂ ਜੀ ਕਹਿੰਦੇ ਉਹ ਸਿੱਧਿਆ ਮੁਕਤ ਹੋ ਜਾਂਦਾ ਵਾਹਿਗੁਰੂ ਦੇ ਦੀਵਾਨ ਕਚਹਿਰੀ ਵਿੱਚ, ਪਰਲੋਕ ਦੀ ਚ ਦਰ ਵਿੱਚ ਸਿੱਧਾ ਮੁਕਤ ਹੋ ਜਾਂਦਾ, ਉਹ ਛੁੱਟ ਜਾਂਦਾ ਹੈ। ਸਾਧ ਸੰਗਤ ਰੂਪੀ ਦਰ ਵਿੱਚ ਪੈ ਕੇ ਜਿਹੜਾ ਵਾਹਿਗੁਰੂ ਦੇ ਦੀਵਾਨ ਪਰਲੋਕ ਦੀ ਕਚਹਿਰੀ 'ਚ ਜਾ ਰਹਿੰਦਾ ਹੈ, ਸਿੱਧਾ ਦਰ ਦੀਵਾਨ ਉਹ ਸੰਸਾਰ ਰੂਪੀ ਦਰ ਵਿੱਚ ਸਾਧ ਸੰਗਤ ਦੇ ਦੀਵਾਨ ਆਸਰਾ ਲੈ ਕੇ ਸਿੱਧਾ ਪੁਰਖ ਮੁਕਤ ਹੋ ਜਾਂਦਾ ਹੈ।
ਆਪ ਗਵਾਈਐ।
ਜਿਹੜਾ ਆਪਾ ਭਾਵ ਅੰਦਰੋਂ ਭਾਈ ਗਵਾ ਦਿੰਦਾ ਹੈ, ਉਹ ਪੁਰਖ ਮੁਕਤ ਹੋ ਜਾਂਦਾ। ਇਸ ਪ੍ਰਕਾਰ ਹਜ਼ੂਰ ਨੇ ਸਿੱਧਾਂ ਦੇ ਪ੍ਰਥਾਂ ਬਚਨ ਕਹੇ।